ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਲਗਾਤਾਰ ਹੀ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ, ਕਿਉਂਕਿ ਜਦੋਂ 11 ਅਗਸਤ ਨੂੰ ਨਵੇਂ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਕੀਤੀ ਗਈ ਹੈ, ਜਿਹਨੂੰ ਚੁਣਿਆ ਗਿਆ Giani Harpreet Singh ਜੀ ਨੂੰ। ਤੇ ਦੂਸਰੇ ਪਾਸੇ ਗੱਲ ਕਰੀਏ ਤਾਂ ਉਦੋਂ ਦੇ ਹੀ ਕਾਫੀ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਵੱਲੋਂ ਜਿਹੜੇ ਨੇ ਤੰਜ ਕੱਸੇ ਜਾ ਰਹੇ ਨੇ Giani Harpreet Singh ਜੀ ਤੇ। ਲਗਾਤਾਰ ਹੀ ਮਾੜਾ ਚੰਗਾ ਬੋਲਦੇ ਨਜ਼ਰ ਆਏ, ਜਿੱਥੇ ਉਹਨਾਂ ਨੂੰ ਇਹ ਤੱਕ ਕਹਿ ਦਿੱਤਾ ਕਿ ਉਹ ਮਰਾਸੀ ਨੇ ਤੇ ਦੂਸਰੇ ਪਾਸੇ ਇਹ ਵੀ ਕਿਹਾ ਗਿਆ ਕਿ ਜਿਹੜੇ ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ Giani Harpreet Singh ਜੀ, ਅਸੀਂ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸਮਝਦੇ ਹੀ ਨਹੀਂ। ਤੇ ਦੂਸਰੇ ਪਾਸੇ ਇਹ ਵੀ ਗੱਲਾਂ ਸੁਣਨ ਨੂੰ ਮਿਲੀਆਂ ਜਿੱਥੇ ਉਹਨਾਂ ਨੇ ਕਿਹਾ ਕਿ ਸਾਡੇ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੀ ਰਹਿਣਗੇ ਤੇ ਨਾ ਅਸੀਂ ਹਰਪ੍ਰੀਤ ਸਿੰਘ ਨੂੰ ਅੱਜ ਮੰਨਦੇ ਹਾਂ ਤੇ ਨਾ ਹੀ ਮੰਨਦੇ ਹਾਂ ਕੱਲ੍ਹ। ਲੇਕਿਨ Giani Harpreet Singh ਜੀ ਨੇ ਵੀ ਕਾਨਫਰੰਸ ਦੌਰਾਨ ਇੱਕ ਗੱਲ ਇਹ ਕਹੀ ਪੱਤਰਕਾਰਾਂ ਨੂੰ ਕਿ ਜਿਹੜੇ ਹਾਥੀ ਹੁੰਦੇ ਨੇ ਉਹ ਲੰਘ ਜਾਂਦੇ ਨੇ, ਉਹ ਕਿਸੇ ਦਾ ਮਾੜਾ ਚੰਗਾ ਨਹੀਂ ਸੁਣਦੇ। ਤਾਂ ਮੈਂ ਆਪਣੀ ਚਾਲ ਚੱਲਦਾ ਹਾਂ, ਮੈਂ ਆਪਣੇ ਕੰਮ ਕਰਦੇ ਜਾਣਾ ਹੈ, ਮੈਂ ਪੰਥ ਦੇ ਨਾਲ ਜੁੜਿਆ ਹਾਂ। 7 ਮੈਂਬਰੀ ਕਮੇਟੀ ਨੇ ਜਿੱਥੇ ਸਾਨੂੰ ਚੁਣਿਆ ਹੈ, ਜਿਹਦੇ 5 ਮੈਂਬਰ ਕਾਰਜਸ਼ੀਲ ਨੇ ਤੇ ਲਗਾਤਾਰ ਅਸੀਂ ਆਪਣੇ ਜਿਹੜੇ ਅਹੁਦਿਆਂ ਤੋਂ ਕੰਮ ਕਰਨੇ ਨੇ, ਅਸੀਂ ਪੰਥ ਲਈ ਬਣੇ ਹਾਂ। ਇਹ ਪੰਥ ਦੀ ਕਮੇਟੀ ਹੈ ਤੇ ਪੰਥ ਦੇ ਨਾਲ ਹੀ ਜਿਹੜੀ ਹੈ ਇਸ ਕਮੇਟੀ ਨੂੰ ਤੋਰਨਾ ਹੈ, ਨਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਜਿਵੇਂ ਪਰਿਵਾਰਕ ਕਮੇਟੀ ਬਣਾ ਕੇ ਬੈਠ ਗਏ। ਹਾਲਾਂਕਿ ਉਹਦੇ ਵਿੱਚ ਕਾਫੀ ਝੂਠ ਸੱਚ ਵੀ ਬੋਲੇ ਗਏ ਸੁਖਬੀਰ ਸਿੰਘ ਬਾਦਲ ਵੱਲੋਂ, ਲੇਕਿਨ ਉਹ ਸਾਰੀਆਂ ਚੀਜ਼ਾਂ ਖਾਰਜ ਹੁੰਦੀਆਂ ਨਜ਼ਰ ਆਈਆਂ। ਇੱਕ ਪਾਸੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਤੇ ਉਹਨਾਂ ਦੇ ਸਾਥੀ ਲਗਾਤਾਰ ਹੀ ਮਾੜਾ ਚੰਗਾ ਬੋਲਦੇ ਨਜ਼ਰ ਆਏ, ਲੇਕਿਨ ਇਸ ਟਾਈਮ Giani Harpreet Singh ਜੀ ਨੇ ਇੱਕ ਨਵੀਂ ਜਿਹੜੀ ਹੈ ਆਪਣੀ ਰਣਨੀਤੀ ਬਣਾ ਲਈ ਹੈ, ਜਿਹਦੇ ਵਿੱਚ ਹੁਣ ਇਹ ਇੱਕ ਜ਼ਬਰਦਸਤ ਪਲਾਨ ਦੇ ਨਾਲ ਲੋਕਾਂ ਦੇ ਸਾਹਮਣੇ ਪੇਸ਼ ਹੋਣਗੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਾਣਕਾਰੀ ਮਿਲ ਰਹੀ ਕਿ ਹੁਣ ਹਰਪ੍ਰੀਤ ਧੜੇ ਵੱਲੋਂ ਅਜਿਹਾ ਕੰਮ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਜਿਸ ਨਾਲ ਸੁਖਬੀਰ ਧੜਾ ਇੱਕੋ ਵਾਰ ਹੀ ਚਾਰੇ ਖਾਨੇ ਚਿੱਤ ਹੋ ਜਾਵੇਗਾ। ਉਸ ਵਿੱਚ ਕਈ ਵਾਰ ਲਾਹਨਤਾਂ ਦਾ ਸਾਹਮਣਾ ਕਰਨਾ ਪਵੇਗਾ। ਦੇਖੋ ਸਾਡੀ ਇਹ ਖਾਸ ਰਿਪੋਰਟ। ਜਦੋਂ ਤੋਂ 5 ਮੈਂਬਰੀ ਕਮੇਟੀ ਵਿੱਚ ਡੈਲੀਗੇਟ ਇਜਲਾਸ ਜਰੀਏ Giani Harpreet Singh ਨੂੰ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਗਿਆ ਹੈ, ਉਦੋਂ ਤੋਂ ਸੁਖਬੀਰ ਧੜੇ ਤੇ ਹਰਪ੍ਰੀਤ ਦੇ ਵਿਚਕਾਰ ਵੱਡੀ ਸਿਆਸਤ ਜੰਗ ਛਿੜ ਚੁੱਕੀ ਹੈ। ਭਾਵੇਂ ਹਰਪ੍ਰੀਤ ਧੜਾ ਹਲੇ ਕਮੇਟੀਆਂ ਚੁਣਨ ਵਿੱਚ ਰੁੱਝਿਆ ਹੋਇਆ, ਪਰ ਸੁਖਬੀਰ ਧੜੇ ਵੱਲੋਂ ਹਰਪ੍ਰੀਤ ਧੜੇ ਨੂੰ ਘੇਰਨ ਦਾ ਕੋਈ ਮੌਕਾ ਨਹੀਂ ਛੱਡਿਆ ਜਾ ਰਿਹਾ। ਇਹ ਕਹਿ ਲਓ ਕਿ ਪਹਿਲਾਂ ਜਿਹੜੇ ਸਿਆਸੀ ਥਾਨ ਸੱਤਾਧਾਰੀ ਕਹਾਣੀ ਦੇ ਵੱਲ ਛੱਡ ਗਏ ਸੀ, ਉਦੋਂ ਤੱਕ ਜ਼ਿਆਦਾਤਰ ਤੀਰ ਹੁਣ ਹਰਪ੍ਰੀਤ ਧੜੇ ਵੱਲ ਹੀ ਜਿਹੜੇ ਨੇ ਛੱਡੇ ਜਾ ਰਹੇ ਨੇ। ਸੁਖਬੀਰ ਧੜੇ ਨੇ ਇਹਨਾਂ ਬਿਆਨਾਂ ਤੇ ਇਹ ਸਾਬਤ ਹੁੰਦਾ ਕਿ ਸੁਖਬੀਰ ਧੜੇ ਨੂੰ ਹੁਣ ਸੱਤਾਧਾਰੀ ਪਾਰਟੀ ਵਿੱਚੋਂ ਜ਼ਿਆਦਾ ਡਰ ਹਰਪ੍ਰੀਤ ਧੜੇ ਤੋਂ ਲੱਗਣ ਲੱਗ ਪਿਆ ਹੈ। ਸੁਖਬੀਰ ਧੜੇ ਵੱਲੋਂ ਚੰਦੂਮਾਜਰਾ ਦੇ ਬਿਆਨ ਦੇ ਆਧਾਰ ਤੇ ਵੀ ਹਰਪ੍ਰੀਤ ਧੜੇ ਤੋਂ ਜੰਮ ਕੇ ਤਿੱਖਾ ਨਿਸ਼ਾਨਾ ਸਾਧਿਆ ਗਿਆ ਤੇ Giani Harpreet Singh ਨੂੰ ਵੱਡਾ ਸਾਜ਼ਿਸ਼ਕਰਤਾ ਵੀ ਫਰਮਾਉਣ ਦੀ ਕੋਸ਼ਿਸ਼ ਕੀਤੀ ਗਈ। ਉਂਝ ਸਿਆਸਤ ਵਿੱਚ ਕੋਈ ਪਹਿਲੀ ਵਾਰ ਨਹੀਂ ਹੋਇਆ ਵਿਰੋਧੀਆਂ ਨੂੰ ਜੋ ਸਾਜ਼ਿਸ਼ ਕਰਦਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੋਵੇ। ਸਿਆਸਤ ਦੀ ਦੁਨੀਆ ਵਿੱਚ ਅਜਿਹਾ ਅਕਸਰ ਹੀ ਦੇਖਣ ਨੂੰ ਮਿਲਦਾ ਹੈ, ਕਿਉਂਕਿ ਅਜਿਹੀਆਂ ਬਿਆਨਬਾਜ਼ੀਆਂ ਦਾ ਥੋੜ੍ਹੇ ਬਹੁਤ ਲੋਕਾਂ ਤੇ ਅਸਰ ਹੋ ਜਾਂਦਾ ਹੈ ਤੇ ਸਾਰੇ ਲੋਕ ਮਾਮਲੇ ਦੀ ਮੇਖ ਪੜਤਾਲ ਤੱਕ ਨਹੀਂ ਪਹੁੰਚਦੇ। ਹੁਣ ਜਰਾ ਦਲਜੀਤ ਚੀਮਾ ਦਾ ਬਿਆਨ ਵੀ ਸੁਣ ਲੈਂਦੇ ਹਾਂ। ਸੁਖਬੀਰ ਧੜੇ ਦੀ ਸਾਰੀ ਯੋਜਨਾ ਤੇ ਸਮੇਂ ਚੌਪਟ ਹੋ ਗਈ ਜਦੋਂ ਮਸ਼ਹੂਰ ਸੁਖਦੇਵ ਸਿੰਘ ਢੀਂਡਸਾ ਦੇ ਸੁਪੁੱਤਰ ਪਰਮਿੰਦਰ ਸਿੰਘ ਢੀਂਡਸਾ ਨੇ ਮੀਡੀਆ ਸਾਹਮਣੇ ਆ ਕੇ ਬਿਆਨ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਦਾ ਧੜਾ ਸੰਤ ਹਰਚਰਨ ਸਿੰਘ ਲੌਂਗੋਵਾਲ ਦੀ ਬਰਸੀ ਬਾਰੇ ਇਕੱਠੇ ਤੇ ਬੁਖਲਾਹਟ ਵਿੱਚ ਆ ਗਿਆ, ਇਸ ਕਰਕੇ ਝੂਠੀਆਂ ਬੇਨਿਆਮੀਆਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਨੇ ਆਖਿਆ ਕਿ Giani Harpreet Singh ਜਥੇਦਾਰ ਅਹੁਦੇ ਤੇ ਹੁੰਦਿਆਂ ਵੀ ਉਹਨਾਂ ਨੂੰ ਰਿਹਾਇਸ਼ ਤੇ ਕਦੇ ਨਹੀਂ ਤੇ ਕਦੇ ਜਦੋਂ ਆਏ ਸੀ ਉਸ ਸਮੇਂ ਵੀ ਜਥੇਦਾਰ ਨਹੀਂ ਸਨ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜੀ ਮੇਨ ਖਬਰ ਨਿਕਲ ਕੇ ਆ ਰਹੀ ਹੈ ਕਿ ਜਦੋਂ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਦੇ ਹੁਕਮ ਨਾਲ ਚੱਲਦਿਆਂ ਡੈਲੀਗੇਟ ਇਜਲਾਸ ਸੱਦ ਕੇ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਕੀਤੀ ਗਈ, ਉਦੋਂ ਤੋਂ ਹੀ ਹੁਣ ਸੁਖਬੀਰ ਤੇ ਧੜੇ ਵੱਲੋਂ Giani Harpreet Singh ਧੜੇ ਤੇ ਨੀਚਾ ਦਿਖਾਉਣ ਦੇ ਕੋਈ ਕਸਰ ਨਹੀਂ ਛੱਡੀ, ਪਰ ਉਹਨਾਂ ਦੀ ਕੋਈ ਵੀ ਜਿਹੜੀ ਹੈ ਚਾਲ ਕਾਮਯਾਬ ਨਹੀਂ ਹੋ ਪਾ ਰਹੀ। ਤਾਂ ਹਰਪ੍ਰੀਤ ਸਿੰਘ ਧੜਾ ਜ਼ਬਰਦਸਤ ਪਲਾਨ ਲੈ ਕੇ ਹੁਣ ਆ ਰਿਹਾ ਹੈ, ਜਿਹਦੇ ਵਿੱਚ ਦੇਖਣਾ ਹੋਏਗਾ ਕਿ ਸੁਖਬੀਰ ਸਿੰਘ ਬਾਦਲ ਤਾਂ ਪਹਿਲਾਂ ਹੀ ਬੁਖਲਾਏ ਹੋਏ ਨੇ, ਵਾਰ-ਵਾਰ ਉਹਨਾਂ ਵੱਲੋਂ ਗਲਤ ਜਿਹੜੇ ਹੈ ਸ਼ਬਦ ਵਰਤੇ ਜਾ ਰਹੇ ਨੇ Giani Harpreet Singh ਜੀ ਲਈ। ਲੇਕਿਨ ਹੁਣ ਤੁਹਾਨੂੰ ਦੱਸ ਦਈਏ ਕਿ Giani Harpreet Singh ਜੀ ਨਵੇਂ ਪਲਾਨਾਂ ਨਾਲ, ਨਵੇਂ ਸਟੇਟਮੈਂਟਾਂ ਨਾਲ ਜਿਹੜੀ ਹੈ ਆਉਣਗੇ, ਕਿਉਂਕਿ ਉਹਨਾਂ ਵੱਲੋਂ ਜਿਹੜੀ ਹੈ ਜਿਮਨੀ ਚੋਣਾਂ ਵੀ ਤਰਨਤਾਰਨ ਦੀਆਂ 2 ਦੀਆਂ ਸਿਰ ਤੇ ਨੇ ਤੇ ਦੂਸਰੇ ਪਾਸੇ ਉਹਨਾਂ ਵੱਲੋਂ ਇੱਕ ਨਵੇਂ ਲੋਕਾਂ ਨੂੰ, ਨਵੇਂ ਪੰਥ ਦੇ ਜਿਹੜੇ, ਸੌਰੀ, ਜਿਹੜੇ ਪੰਥ ਦੇ ਲੋਕ ਨੇ ਉਹਨਾਂ ਨੂੰ ਨਵੇਂ ਪਲਾਨਾਂ ਰਾਹੀਂ ਸਾਰੀ ਸਿਸਟਮ ਸਮਝਾਣਗੇ ਤੇ ਜਿਵੇਂ ਸ਼੍ਰੋਮਣੀ ਅਕਾਲੀ ਦਲ ਦਾ ਮਾਣ ਪਹਿਲਾਂ ਸੀ ਤੇ ਉਵੇਂ ਹੀ ਮਾਣ ਵਧਾ ਕੇ ਰੱਖਣਗੇ। ਧੰਨਵਾਦ।